ਮੈਂ ਤਾਂ ਕਿਹਾ ਹੋਇਆ ਕਿ ਇੱਕ ਪਾਸੇ ਸਲਫਾਸ ਪਈ ਹੋਵੇ, ਇੱਕ ਪਾਸੇ ਲੋਕਾਂ ਦਾ ਪੈਸਾ ਪਿਆ ਹੋਵੇ, ਮੈਂ ਸਲਫਾਸ ਦੀ ਗੋਲੀ ਖਾਊਂਗਾ, ਮੈਂ ਰੁਪਈਆ ਨਹੀਂ ਖਾਂਦਾ ਲੋਕਾਂ ਦਾ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਇਆ। ਉਹ ਫਿਲਮਾਂ ਚੋਂ, ਟੀਵੀਆਂ ਚੋਂ ਜਿੰਨੇ ਮਰਜ਼ੀ ਕਮਾ ਲੈਂਦੇ, ਇੱਥੋਂ ਥੋੜੀ ਕਮਾਉਣੇ ਸੀ। ਫਿਰ ਬੋਲਣ ਵਾਲੇ ਨੂੰ ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਉਹਨਾਂ ਨੇ ਨੁਕਸ ਕੱਢਣਾ ਹੁੰਦਾ, ਕੱਢੀ ਜਾਣ। ਤੜਕੇ ਉੱਠ ਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਕੱਢੀ ਜਾਓ। ਪਹਿਲਾਂ ਭਗਵੰਤ ਮਾਨ ਬਹੁਤ ਵਧੀਆ ਸੀ ਜਦੋਂ ਕਲਾਕਾਰ ਸੀ, ਹੁਣ ਇਹਨਾਂ ਦੀਆਂ ਕੁਰਸੀਆਂ ਖੋਹ ਲਈਆਂ, ਹੁਣ ਭਗਵੰਤ ਮਾਨ ਬਹੁਤ ਮਾੜਾ ਬੰਦਾ ਹੋ ਗਿਆ। ਕਿ ਬਾਕੀ ਜਿਹੜੇ ਲੀਡਰ ਨੇ ਨਾ, ਇਹ ਹਰੇਕ ਕੋਈ ਨਾ ਕੋਈ ਕੋਟੇ ਚੋਂ ਹੈ, ਕੋਈ ਰਾਹੁਲ ਗਾਂਧੀ ਦੇ ਕੋਟੇ ਚੋਂ ਹੈ, ਕੋਈ ਪ੍ਰਿਯੰਕਾ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਸੋਨੀਆ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਹਰਸਿਮਰਤ ਕੌਰ ਵਾਲੇ ਕੋਟੇ ਚੋਂ ਹੈ, ਕੋਈ ਮਜੀਠੀਆ ਵਾਲੇ ਕੋਟੇ ਚੋਂ ਹੈ, ਕੋਈ ਸੁਖਬੀਰ ਵਾਲੇ ਕੋਟੇ ਚੋਂ ਹੈ। ਇਹ ਪੰਜਾਬ ਦੇ ਮੁੱਦੇ ਥੋੜੀ ਨੇ ਕਿ ਮੈਂ ਤਾਂ ਇੱਥੇ ਰੈਲੀ ਕਰੂੰਗਾ, ਉਹਨੇ ਇਹਦੀ ਫੋਟੋ ਕਿਉਂ ਲਾ ਲਈ, ਉਹਨੇ ਉਹਦੀ ਫੋਟੋ ਕਿਉਂ ਲਾ ਲਈ, ਗੱਲ ਹੈ ਕੋਈ? ਸੋ ਮੈਂ ਤਾਂ ਉਹਨਾਂ ਤੇ ਧਿਆਨ ਦਿੰਦਾ ਹੀ ਨਹੀਂ, ਤੁਸੀਂ ਵੀ ਨਾ ਦਿਆ ਕਰੋ ਧਿਆਨ। ਹਰੇਕ ਹਰੇਕ ਕਹੀ ਜਾਂਦਾ ਮੈਂ ਪੰਜਾਬ ਬਚਾਉਣਾ, ਮੈਂ ਪੰਜਾਬ ਬਚਾਉਣਾ, ਇਹ ਨਹੀਂ ਦੱਸਦਾ ਕੋਈ ਲੁੱਟਿਆ ਕੀ ਨਹੀਂ ਸੀ। ਬਚਾਉਣ ਵਾਲੇ ਬੜੇ ਨੇ ਜੀ, ਲੁੱਟਿਆ ਕੀ ਨਹੀਂ ਸੀ ਇਹ ਤਾਂ ਦੱਸ ਦੋ। ਤੂੰ ਤੁਹਾਡਾ ਤਾਂ ਰਾਜ ਰਿਹਾ, ਰਾਜ ਤਾਂ ਤੁਹਾਡਾ ਰਿਹਾ ਹੁਣ ਤੱਕ। ਸਾਨੂੰ ਤਾਂ ਮਹੀਨੇ ਹੀ ਵੀਹ ਹੋਏ ਨੇ, ਵੀਹ ਮਹੀਨਿਆਂ 'ਚ ਤੁਸੀਂ ਐਂ ਕਰੋ, ਇੱਕ ਸਿੰਗਲ, ਇੱਕ ਜਿਹਨੂੰ ਆਪਾਂ ਕਹਿੰਦੇ ਗਲੀ ਵਾਲਾ ਰੁਪਈਆ ਵੀ, ਜੇ ਤੁਹਾਡਾ ਇਲਜ਼ਾਮ ਲੱਗ ਜੇ ਭਗਵੰਤ ਮਾਨ ਨੇ ਇੱਕ ਗਲੀ ਵਾਲਾ ਰੁਪਈਆ ਵੀ ਸਰਕਾਰ ਦਾ ਖਾ ਲਿਆ। ਮੈਂ ਤਾਂ ਕਿਹਾ ਹੋਇਆ ਕਿ ਇੱਕ ਪਾਸੇ ਸਲਫਾਸ ਪਈ ਹੋਵੇ, ਇੱਕ ਪਾਸੇ ਲੋਕਾਂ ਦਾ ਪੈਸਾ ਪਿਆ ਹੋਵੇ, ਮੈਂ ਸਲਫਾਸ ਦੀ ਗੋਲੀ ਖਾਊਂਗਾ, ਮੈਂ ਰੁਪਈਆ ਨਹੀਂ ਖਾਂਦਾ ਲੋਕਾਂ ਦਾ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ। ਉਹ ਫਿਲਮਾਂ ਚੋਂ, ਟੀਵੀਆਂ ਚੋਂ ਜਿੰਨੇ ਮਰਜ਼ੀ ਕਮਾ ਲੈਂਦੇ, ਇੱਥੋਂ ਥੋੜੀ ਕਮਾਉਣੇ ਸੀ। ਫਿਰ ਇੱਥੇ ਤਾਂ ਸਿਰਫ ਇਹੀ ਹੈ, ਜਦੋਂ ਮੇਰੇ ਕੋਲ ਫਾਈਲ ਆਉਂਦੀ ਹੈ, ਮੈਂ ਅਫਸਰ ਨੂੰ ਪੁੱਛਦਾ ਇਹਦੇ ਨਾਲ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਇਹਦੇ ਨਾਲ ਪੰਜਾਬ ਨੂੰ ਫਾਇਦਾ ਕੀ ਹੁੰਦਾ। ਬੋਲਣ ਵਾਲੇ ਨੂੰ ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਉਹਨਾਂ ਨੇ ਨੁਕਸ ਕੱਢਣਾ ਹੁੰਦਾ, ਕੱਢੀ ਜਾਣ। ਤੜਕੇ ਉੱਠ ਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਕੱਢੀ ਜਾਓ। ਪਹਿਲਾਂ ਭਗਵੰਤ ਮਾਨ ਬਹੁਤ ਵਧੀਆ ਸੀ ਜਦੋਂ ਕਲਾਕਾਰ ਸੀ, ਹੁਣ ਇਹਨਾਂ ਦੀਆਂ ਕੁਰਸੀਆਂ ਖੋਹ ਲਈਆਂ, ਹੁਣ ਭਗਵੰਤ ਮਾਨ ਬਹੁਤ ਮਾੜਾ ਬੰਦਾ ਹੋ ਗਿਆ। ਠੀਕ ਹੈ ਨਾ? ਸੋ ਕਹੀ ਜਾਣ ਦੋ ਉਹਨਾਂ ਨੂੰ, ਉਹਨਾਂ ਦਾ ਕੀ ਹੈ। ਉਹ ਆਪਾਂ ਤਾਂ ਤੁਹਾਡੇ ਵਾਲੀ ਉਦਾਹਰਨ ਦੇ ਦਿੰਨਾ, ਰੀਬਨ ਵੱਲ ਨਿਗਾਹ ਰੱਖਣੀ ਹੈ, ਇਹ ਨਹੀਂ ਦੇਖਣਾ ਇੱਧਰਲੇ ਪਾਸੇ ਕਿੰਨੇ ਕੁ ਨੇ, ਇੱਧਰਲੇ ਪਾਸੇ ਕਿੰਨੇ ਕੁ ਨੇ। ਰੀਬਨ 'ਚ ਭੱਜੋ ਪਹਿਲਾਂ, ਬਾਕੀ ਕੈਮਰੇ ਦੱਸਦੇ ਨੇ ਤੁਸੀਂ ਕਿੰਨੇ ਸਕਿੰਟ 'ਚ ਰੀਬਨ ਕੋਲੇ ਪਹੁੰਚੇ ਹੋ, ਬਾਕੀ ਜਿਹੜੇ ਤੁਹਾਡੇ ਪਿੱਛੇ ਸੀ ਉਹ ਕਿੰਨੇ ਸਕਿੰਟ 'ਚ ਪਹੁੰਚੇ ਨੇ, ਫਸਟ ਕੌਣ ਆਇਆ, ਸੈਕੰਡ ਕੌਣ ਆਇਆ, ਰੀਬਨ ਦੱਸੂਗਾ। ਸੋ ਰੀਬਨ ਪਬਲਿਕ ਹੈ, ਪੰਜਾਬ ਦੀ ਪਬਲਿਕ ਰੀਬਨ ਹੈ। ਰੀਬਨ ਦਾ ਟਾਰਗੇਟ ਰੱਖੋ, ਲੋਕਾਂ ਨੂੰ ਲੋਕਾਂ ਵਾਸਤੇ ਕੰਮ ਕਰਦੇ ਰਹੋ, ਲੋਕਾਂ ਦੀ ਜ਼ਿੰਦਗੀ ਦਾ ਪੱਧਰ ਉੱਚਾ ਕਰ ਦਿਓ, ਲੋਕ ਲੋਕ ਕਹਿਣਗੇ ਜੀ ਹੋਰ ਸਾਨੂੰ ਕੀ ਚਾਹੀਦਾ ਜੀ। ਇਹ ਰੈਲੀਆਂ ਹੀ ਕਰੀ ਜਾਂਦੇ ਆ, ਉਹਨੇ ਰੈਲੀ ਵੱਡੀ ਕਰ ਲਈ, ਇਹਦੀ ਰੈਲੀ ਛੋਟੀ ਹੋ ਗਈ, ਮੈਂ ਹਾਈ ਕਮਾਂਡ ਨੂੰ ਦੱਸੂ, ਮੈਂ ਲੋ ਕਮਾਂਡ ਨੂੰ ਦੱਸੂ, ਪਤਾ ਨਹੀਂ ਯਾਰ ਇਹਨਾਂ ਦੀ ਹਾਈ ਲੋ ਕਮਾਂਡ। ਕਦੇ ਲੋਕਾਂ ਨਾਲ ਵੀ ਗੱਲ ਕਰ ਲਿਆ ਕਰੋ।
ਇੱਕ ਗੱਲ ਮੈਂ ਕਹਿਣਾ ਕਿ ਬਾਕੀ ਜਿਹੜੇ ਲੀਡਰ ਨੇ ਨਾ, ਇਹ ਹਰੇਕ ਕੋਈ ਨਾ ਕੋਈ ਕੋਟੇ ਚੋਂ ਹੈ। ਕੋਈ ਰਾਹੁਲ ਗਾਂਧੀ ਦੇ ਕੋਟੇ ਚੋਂ ਹੈ, ਕੋਈ ਪ੍ਰਿਯੰਕਾ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਸੋਨੀਆ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਹਰਸਿਮਰਤ ਕੌਰ ਵਾਲੇ ਕੋਟੇ ਚੋਂ ਹੈ, ਕੋਈ ਮਜੀਠੀਆ ਵਾਲੇ ਕੋਟੇ ਚੋਂ ਹੈ, ਕੋਈ ਸੁਖਬੀਰ ਵਾਲੇ ਕੋਟੇ ਚੋਂ ਹੈ। ਇੱਕ ਮੈਂ ਆ ਲੋਕਾਂ ਵਾਲੇ ਕੋਟੇ ਚੋਂ ਆ ਜੀ। ਮੈਂ ਤਾਂ ਮੈਨੂੰ ਪੁੱਛ ਰਹੇ ਨੇ ਪੱਤਰਕਾਰ, ਤੁਸੀਂ ਕਿਹੜੇ ਕੋਟੇ ਚੋਂ? ਮੈਂ ਕਿਹਾ ਸਾਢੇ ਤਿੰਨ ਕਰੋੜ ਲੋਕਾਂ ਵਾਲੇ ਕੋਟੇ ਚੋਂ ਆ। ਮੈਂ ਤਾਂ ਮੈਂ ਤਾਂ ਪਬਲਿਕ ਚੋਂ ਆਇਆ ਹੋਇਆ, ਉਦਾਂ ਦਾ ਹੀ ਆ, ਏਦਾਂ ਹੀ ਰਵਾਂਗੇ। ਆਮ ਲੋਕਾਂ ਨੇ ਸਾਨੂੰ ਇੱਥੇ ਪਹੁੰਚਾ- ਪਹੁੰਚਾਇਆ ਤੇ ਆਮ ਲੋਕਾਂ ਦੇ ਨਾਲ ਹੀ ਰਵਾਂਗੇ।